ਸੋ PUNJAB ਦੇ ਸਾਬਕਾ ਮੰਤਰੀ ਅਤੇ ਕਾਂਗਰਸ ਵਿਧਾਇਕ ਤ੍ਰਿਪਤ ਸਿੰਘ ਬਾਜਵਾ ਦੇ ਵੱਲੋਂ ਗੁਰਦਾਸਪੁਰ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਦੇ ਨਿਯਮ ਅਤੇ ਨਾਮ ਬਦਲਣ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਭਾਜਪਾ ਸਰਕਾਰ ਨੂੰ ਮਹਾਤਮਾ ਗਾਂਧੀ ਦੇ ਨਾਮ ਦੇ ਨਾਲ ਐਲਰਜੀ ਹੈ ਤੇ ਮਨਰੇਗਾ ਨੂੰ ਰਾਜਨੀਤੀ ਦਾ ਸਾਧਨ ਬਣਾਇਆ ਜਾ ਰਿਹਾ ਹੈ। ਤੇ ਉੱਥੇ ਹੀ ਬਾਜਵਾ ਨੇ ਦੋਸ਼ ਲਗਾਇਆ ਕਿ ਇਸ ਦੇ ਨਾਲ ਗਰੀਬ ਮਜ਼ਦੂਰ ਜਿਹੜੇ ਕਿ ਬੇਰੋਜ਼ਗਾਰ ਹੋਣਗੇ ਤੇ ਕਾਂਗਰਸ ਇਸ ਫੈਸਲੇ ਦਾ ਹਰ ਪੱਧਰ ਉੱਤੇ ਵਿਰੋਧ ਕਰੇਗੀ।
ਪਾਰਲੀਮੈਂਟ 'ਚ ਇਸ ਸਰਮੈਂਟ 'ਚ ਸਰਕਾਰ ਨੇ ਮਨਰੇਗਾ ਦੇ ਖਿਲਾਫ ਕਾਨੂੰਨ ਬਣਾਇਆ। ਅਸੀਂ ਉਹਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰੀ ਕਾਂਗਰਸ ਪਾਰਟੀ ਕਰ ਰਹੀ ਹੈ। ਦੇਖੋ, ਮਨਰੇਗਾ ਹੀ ਇੱਕ ਐਸਾ ਐਕਟ ਸੀ ਜਿਹੜਾ ਸਰਦਾਰ ਮਨਮੋਹਨ ਸਿੰਘ ਨੇ ਬਣਾਇਆ ਸੀ, ਜਿਸ 'ਚ ਮਹਾਤਮਾ ਗਾਂਧੀ ਦਾ ਨਾਮ ਆਉਂਦਾ ਸੀ। ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਮੁਕਾਉਣ ਲਈ ਸਦਾ ਲਈ ਗੱਲ ਮੁਕਾ ਦਿੱਤੀ ਤੇ ਬਜਾਏ ਮਹਾਤਮਾ ਜੀ ਦੇ ਰਾਮ ਜੀ ਦਾ ਨਾਮ ਜੋੜਤਾ। ਹਰ ਗੱਲ ਰਾਮ ਜੀ ਦੇ ਧਰਮ 'ਚ ਲਈ ਆਉਂਦੇ ਨੇ। ਇਲੈਕਸ਼ਨ ਹੀ ਪਹਿਲਾਂ ਰਾਮ ਮੰਦਰ ਜੀ ਦੇ ਨਾਂ ਤੇ, ਫਿਰ ਹੁਣ ਰਾਮ ਜੀ ਦੇ ਨਾਂ ਤੇ ਮਨਰੇਗਾ ਐਕਟ ਬਣਾਤਾ। ਇਹ ਇੱਕ ਕਿਸਮ ਦਾ ਗਰੀਬਾਂ ਨਾਲ ਧੱਕਾ ਹੈ। ਗਰੀਬਾਂ ਕੋਲੋਂ ਉਹਨਾਂ ਦਾ ਹੱਕ ਖੋਹਿਆ ਗਿਆ ਜਿਹੜਾ ਸਾਹਿਬ ਮਨਮੋਹਨ ਸਿੰਘ ਨੇ ਦਿੱਤਾ ਸੀ, ਕਿਉਂਕਿ ਸੰਵਿਧਾਨ 'ਚ ਲਿਖਿਆ ਵੀ ਲੋਕਾਂ ਨੂੰ ਜਿਹੜੀ ਨੌਕਰੀਆਂ ਦੇਣੀਆਂ ਜਾਂ ਰੋਟੀ ਕਮਾ ਕੇ ਦੇਣ ਦਾ ਤਰੀਕਾ ਇਹ ਸਰਕਾਰ ਦਾ ਜ਼ਿੰਮਾ ਹੈ। ਤੇ ਉਸ ਗੱਲ ਨੂੰ ਸਮਝਦਿਆਂ ਰੱਖਦਿਆਂ ਦਿਮਾਗ 'ਚ ਸਾਹਿਬ ਮਨਮੋਹਨ ਸਿੰਘ ਨੇ ਇੱਕ ਕਾਨੂੰਨ ਬਣਾਇਆ ਸੀਗਾ, ਇੱਕ ਹੱਕ ਦੇ ਦਿੱਤਾ ਸੀ ਗਰੀਬਾਂ ਨੂੰ ਕਿ ਤੁਸੀਂ ਇੰਨੇ ਦਿਨ ਤੁਹਾਨੂੰ ਪੈਸੇ ਮਿਲਣਗੇ ਮਿਲਣਗੇ, ਜੇ ਨਹੀਂ ਤਾਂ ਪ- ਬਿਨਾਂ ਅਲਾਉਂਸ, ਬਿਨਾਂ ਅਨਇੰਪਲੋਇਮੈਂਟ ਅਲਾਉਂਸ ਤੁਹਾਨੂੰ ਪੰਦਰਾਂ ਦਿਨਾਂ ਦਾ ਮਿਲੇਗਾ। ਸੋ ਮਨਰੇਗਾ ਐਕਟ ਉਦੋਂ ਬਣਾਇਆ ਸੀਗਾ, ਹੁਣ ਇਹਨਾਂ ਨੇ ਉਹਨੂੰ ਤਹਿਸ ਨਹਿਸ ਕਰਤਾ। ਉਸ ਵੇਲੇ ਜਦੋਂ ਕਾਨੂੰਨ ਪਾਸ ਹੋਣ ਲੱਗਾ ਸੀ ਤਾਂ ਮਨਮੋਹਨ ਸਿੰਘ ਵੇਲੇ, ਤਾਂ ਉਹਨਾਂ ਨੇ ਆਖਿਆ ਸੀ ਵੀ ਨੱਬੇ ਪਰਸੈਂਟ ਸੈਂਟਰ ਸਰਕਾਰ ਦਊਗਾ ਤੇ ਦਸ ਪਰਸੈਂਟ ਸਟੇਟ ਸਰਕਾਰ ਦਿਆ ਕਰਨਗੇ। ਉਦੋਂ ਦੇ ਜਿਹੜੇ ਬੀਜੇਪੀ ਦੇ ਐਮਪੀ ਸਨ ਉਸ ਜ਼ਮਾਨੇ 'ਚ, ਉਹਨਾਂ ਆਖਿਆ ਨਹੀਂ ਜੀ, ਸੱਠ ਪਰਸੈਂਟ ਹੀ ਸਰਕਾਰ ਨੂੰ ਦੇਣਾ ਚਾਹੀਦਾ, ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ। ਤੇ ਅੱਜ ਉਹੀ ਬੀਜੇਪੀ ਜਿਹੜੀ ਹੈ ਉਹ ਸੱਠ ਚਾਲੀ ਤੇ ਲੈ ਆਈ ਆ। ਸੱਠ ਸੈਂਟਰ ਸਰਕਾਰ ਦਊ ਤੇ ਚਾਲੀ ਸਟੇਟ ਸਰਕਾਰ ਦਿਆ ਕਰੇਗੀ। ਇਹ ਤਾਂ ਬਿਲਕੁਲ ਹੀ ਧੱਕਾ ਵਾ। ਇਹਦੇ ਨਾਲ ਪੈਂਤੀ ਹਜ਼ਾਰ ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ ਤੇ ਸਰਕਾਰਾਂ ਦੇ ਆਲਮੋਸਟ ਸਾਰੀਆਂ ਹੀ ਕਰਜ਼ੇ ਥੱਲੇ ਚੱਲਣ ਡੀਆਂ ਨੇ। ਸੋ ਇਹ ਗਰੀਬਾਂ ਨਾਲ ਧੱਕਾ ਹੈ। ਗਰੀਬਾਂ ਕੋਲੋਂ ਰੋਜ਼ੀ ਰੋਟੀ ਖੋਹੀ ਗਈ। ਜਿਹੜੇ ਅਨਸਕਿਲਡ ਲੇਬਰ ਸੀਗੇ, ਜਿਹੜੇ ਅਨਸਕਿਲਡ ਲੇਬਰ ਸੀ, ਉਹਨਾਂ ਨੂੰ ਮਨਰੇਗਾ 'ਚ ਅੱਜ ਜਦੋਂ ਅਹ, ਕਰੋਨਾ ਬਿਮਾਰੀ ਸੀਗੀ ਉਦੋਂ ਕਰੋ- ਇਹਦੇ ਨਰੇ- ਮਨਰੇਗਾ ਨਾਲ ਹੀ ਲੋਕਾਂ ਨੇ ਆਪਣਾ ਗੁਜ਼ਾਰਾ ਕੀਤਾ ਵਾ।
ਉਹ ਵੀ ਸਾਰਾ ਖੋਹ ਲਿਆ। ਪਹਿਲਾਂ ਇਹ ਸਕੀਮ ਪੰਚਾਇਤ ਤੋਂ ਸ਼ੁਰੂ ਹੁੰਦੀ ਸੀ ਤੇ ਬੀਡੀਓ ਲੈਵਲ ਤੱਕ ਅਪਰੂਵ ਹੋ ਜਾਂਦੀ ਤੇ ਸਾਰਾ ਫਾਈਨਲ ਕਰਨ ਵਾਲਾ ਏਡੀਸੀ ਗੁਰਦਾਸਪੁਰ ਸੀ ਹੁੰਦਾ ਸੀ, ਜਿਹੜਾ ਏਡੀਸੀ ਹਰ ਜ਼ਿਲ੍ਹੇ ਦਾ ਹੁੰਦਾ ਸੀਗਾ। ਤੇ ਹੁਣ ਇਹ ਸਾਰੀ ਸਕੀਮ ਦਿੱਲੀਓਂ ਹੀ ਲੈ ਗਏ ਤੇ ਸਭ ਕੁਝ ਦਿੱਲੀਓਂ ਹੀ ਆਊਗਾ। ਪਹਿਲਾਂ ਜੋ ਪਿੰਡ 'ਚ ਚਾਹੀਦਾ ਸੀ, ਪੰਚਾਇਤ ਉਹ ਸੋਚ ਕੇ ਮੰਗਦੀ ਸੀ ਵੀ ਸਾਨੂੰ ਇੰਨਾ ਕੋਈ ਚਾਹੀਦਾ, ਸ- ਗਲੀ ਚਾਹੀਦੀ ਜਾਂ ਛੱਪੜ ਦਾ ਕੰਮ ਚਾਹੀਦਾ ਜਾਂ ਪੁਲ ਚਾਹੀਦਾ। ਹੁਣ ਕਹਿੰਦੇ ਇਹ ਫੈਸਲਾ ਵੀ ਦਿੱਲੀ ਸਰਕਾਰ ਕਰੇਗੀ ਵੀ ਕਿਹੜਾ ਸਾਨੂੰ ਲੋੜ ਅਸੀਂ ਉਹ ਭੇਜਾਂਗੇ, ਉਹ ਲਈ ਪੈਸੇ ਭੇਜਾਂਗੇ ਤੇ ਚਾਲੀ ਪਰਸੈਂਟ ਤੁਹਾਨੂੰ ਦੇਣਾ ਪਊਗਾ ਤੇ ਸੱਠ ਪਰਸੈਂਟ ਹੀ ਦਿਆਂਗੇ। ਅਸੀਂ ਪਹਿਲਾਂ ਹਰ ਸਾਲ ਬਜਟ ਤਿਆਰ ਕਰਕੇ ਵੀ ਸਹੀ ਆਪਣਾ ਅਸੈਸਮੈਂਟ ਕਰ ਲੈਂਦੇ ਹਾਂ ਵੀ ਸਟੇਟ 'ਚ ਸਾਨੂੰ ਕਿੰਨੇ ਪੈਸੇ ਚਾਹੀਦੇ ਨੇ, ਅਸੀਂ ਦਿੱਲੀ ਸਰਕਾਰ ਨੂੰ ਭੇਜ ਦਿੰਦੇ ਸਾਂ ਤੇ ਦਿੱਲੀ ਸਰਕਾਰ ਆਪਣੇ ਬਜਟ 'ਚੋਂ ਸਾਨੂੰ ਪੈਸੇ ਭੇਜ ਦਿੰਦੀ ਸੀ। ਹੁਣ ਉਹਨਾਂ ਨੇ ਉਹ ਗੱਲ ਹੀ ਮੁਕਾ ਦਿੱਤੀ। ਹੁਣ ਉਹਨਾਂ ਦੀ ਮਰਜ਼ੀ ਆ ਵੀ ਉਹ ਕਿੰਨੇ ਪੈਸੇ ਭੇਜਣਗੇ ਤੇ ਕਿਸ ਕੰਮ ਲਈ ਭੇਜਣਗੇ। ਜਿਹੜਾ ਲੋਕਾਂ ਦਾ ਹੱਕ ਸੀ, ਗਰੀਬ ਦਾ ਹੱਕ ਸੀ, ਅਨਸਕਿਲਡ ਲੇਬਰ ਦਾ ਹੱਕ ਸੀਗਾ, ਬੀਬੀਆਂ ਨੂੰ ਦਿਹਾੜੀ ਮਿਲਦੀ ਸੀਗੀ, ਉਹਨਾਂ ਕੋਲੋਂ ਹੱਕ ਖੋਹ ਲਿਆ। ਹੁਣ ਡਿਮਾਂਡ ਨਹੀਂ, ਕੋਈ ਐਕਟ ਐਕਟ ਨਹੀਂ ਹੈਗਾ, ਕੋਈ ਦਾਅਵਾ ਨਹੀਂ ਕਰ ਸਕਦਾ, ਕੋਈ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ ਵੀ ਤੁਸੀਂ ਸਾਨੂੰ ਕਿਉਂ ਨਹੀਂ ਦਿੰਦੇ ਪਏ। ਹੁਣ ਐਕਟ ਖਤਮ ਹੋ ਗਿਆ, ਹੁਣ ਤਾਂ ਸੈਂਟਰ ਸਰਕਾਰ ਦੇ ਰਹਿਮੋ ਕਰਮ ਤੇ ਅਸੀਂ ਚਲੇ ਗਏ। ਇੱਕ ਗਰੀਬਾਂ ਨਾਲ ਧੱਕਾ ਵਾ। ਪਹਿਲਾਂ ਸੌ ਦਿਨ ਸਾਡੇ ਸੀ ਵੀ ਸੌ ਦਿਨ ਅਸੀਂ ਕੰਮ ਦਿਆਂਗੇ ਤੇ ਉਹ ਵੀ ਬੜਾ ਘੱਟ ਸੌ ਦਿਨ ਪੂਰੇ ਹੁੰਦੇ ਸੀਗੇ, ਬਹੁਤ ਔਖੇ ਸੌ ਦਿਨ ਪੂਰੇ। ਹੁਣ ਇੱਕ ਸੌ ਪੈਂਤੀ ਦਿਨ ਕਰਤੇ। ਇੱਕ ਸੌ ਪੈਂਤੀ ਦਿਨ ਕਿੱਥੋਂ ਪੂਰੇ ਹੋਣਗੇ ਜੀ? ਫਿਰ ਇਹ ਕਰਤਾ ਵੀ ਬਾਰਾਂ ਮਹੀਨਿਆਂ 'ਚ ਦੋ ਮਹੀਨੇ ਹਾ- ਹਾੜੀ ਸਾਉਣੀ ਜਦੋਂ ਵਾਢੀ ਹੋਵੇਗੀ ਸਾਉਣੀ ਦੀ ਤੇ ਹਾ- ਵਾ- ਹਾੜੀ ਦੀ, ਤਾਂ ਕੋਈ ਮਨਰੇਗਾ ਦਾ ਕੰਮ ਨਹੀਂ ਚੱਲ ਸਕਦਾ। ਤੇ ਉਹ ਦੋ ਮਹੀਨੇ ਨਿਕਲ ਗਏ, ਫਿਰ ਦਸਾਂ ਮਹੀਨਿਆਂ 'ਚ ਇੱਕ ਸੌ ਪੈਂਤੀ ਦਿਨ ਕਿਵੇਂ ਪੂਰੇ ਹੋਣਗੇ? ਇਹ ਸਭ ਝੂਠ ਹੈ ਤੇ ਇਹ ਧੋਖਾ ਹੈ ਲੋਕਾਂ ਨਾਲ। ਫਿਰ ਕਹਿੰਦੇ ਜੀ ਅਸੀਂ ਜਿਹੜੇ ਕਾਰਡਸ ਨੇ ਉਹਨੂੰ ਰੈਸ਼ਨਲਾਈਜ਼ ਕਰਾਂਗੇ, ਉਹਨੂੰ ਰੀਚੈਕ ਕਰਾਂਗੇ। ਇਹਦਾ ਮਤਲਬ ਉਹ ਜਿਵੇਂ ਵੋਟਾਂ ਕੱਟਣ ਡਏ ਨੇ, ਉਸ ਤਰ੍ਹਾਂ ਹੀ ਇਹ ਕਾਰਡ ਵੀ ਕੱਟਣਗੇ। ਗਰੀਬਾਂ ਦੇ ਉਹ ਜਿਸ ਤਰ੍ਹਾਂ ਜਿਹਨੂੰ ਚਾਹੁਣਗੇ ਉਹਨੂੰ ਰੱਖਣਗੇ, ਨਹੀਂ ਚਾਹੁਣਗੇ ਕੱਟ ਦੇਣਗੇ। ਸੋ ਇਹ ਅੱਗੇ ਅਸੀਂ ਪੰਜ ਸਾਲ ਲਈ ਕਾਰਡ ਬਣਾਉਂਦੇ ਸੀ, ਹੁਣ ਤਿੰਨ ਸਾਲ ਲਈ ਕਰਤਾ। ਤਿੰਨਾਂ ਸਾਲਾਂ ਪਿੱਛੋਂ ਲੋਕ ਜਿਹੜੇ ਨੇ ਉਹ ਧੱਕੇ ਖਾਣਗੇ ਵੀ ਜਾ ਕੇ ਉੱਥੋਂ ਅਹ, ਫਿਰ ਪਾਸ ਕਰਾਉਣ। ਸੋ ਇਹ ਇੱਕ ਕਿਸਮ ਦਾ ਨਾ ਜਿਹੜਾ ਸਾਡਾ ਢਾਂਚਾ ਸਟੇਟਾਂ ਦੇ ਹੱਕ ਖੋਹੇ ਜਾ ਰਿਹਾ, ਫੈਡਰਲ ਸਿਸਟਮ ਖਤਮ ਕਰ ਰਿਹਾ। ਸਟੇਟਾਂ ਨੂੰ ਇੱਕ ਕਿਸਮ ਦਾ ਵੀ ਸਾਡੇ ਹਰ ਸਟੇਟ ਸਾਡੇ ਆ ਕੇ ਬੂਹੇ ਅੱਗੇ ਖਲੋਤੀ ਰਹੇ, ਮੰਗਦੀ ਰਹੇ। ਜਿਹੜਾ ਸਟੇਟਾਂ ਦੇ ਹੱਕ ਸਨ, ਨਿੱਘੇ ਨਿੱਘੇ ਹੱਕ ਸਨ, ਉਹ ਵੀ ਖੋਹ ਲਏ, ਉਹ ਖੋਹਣ ਡਿਆ। ਇਹ ਕਨਸਟੀਟਿਊਸ਼ਨ ਤੇ ਧੱਕਾ ਵਾ, ਕਨਸਟੀਟਿਊਸ਼ਨ ਨੂੰ ਤੋੜਨ ਦੀ ਇੱਕ ਸਾਜ਼ਿਸ਼ ਹੈ।
ਕਨਸਟੀਟਿਊਸ਼ਨ ਖਰਾਬ ਕਰਨੀ ਹੈ, ਜਿਹੜਾ ਅੱਗੇ ਕਾਂਗਰਸ ਰੌਲਾ ਪਾ ਰਹੀ ਹੈ ਵੀ ਕਨਸਟੀਟਿਊਸ਼ਨ ਨੂੰ ਇਹਨਾਂ ਖਰਾਬ ਕਰ ਦੇਣਾ, ਉਹ ਹੌਲੀ ਹੌਲੀ ਕਾਂਗਰਸ ਨੂੰ ਖ- ਖਤਮ ਕੀਤੀ ਜਾ ਰਹੇ ਨੇ। ਸੋ ਇਹ ਇਸ ਜਿਹੜੀ ਦਿੱਲੀ ਸਰਕਾਰ ਆ, ਇਹ ਉਹਦੀ ਗਲਤ ਸੋਚ ਆ, ਸਟੇਟਾਂ ਨਾਲ ਧੱਕਾ ਕਰ ਰਹੀ ਆ, ਗਰੀਬਾਂ ਨਾਲ ਧੱਕਾ ਕਰ ਰਹੀ ਹੈ, ਗਰੀਬਾਂ ਦਾ ਹੱਕ ਖੋਹ ਰਹੀ ਆ। ਸੋ ਅਸੀਂ ਇਹ ਕਾਂਗਰਸ ਪਾਰਟੀ ਇਹਦੇ ਖਿਲਾਫ ਲੜੇਗੀ, ਰੈਲੀਆਂ ਵੀ ਕਰੇਗੀ, ਪਿੰਡ ਪਿੰਡ ਜਾਏਗੀ, ਲੋਕਾਂ ਨੂੰ ਜਾਗਰੂਕ ਵੀ ਕਰੇਗੀ।
ਸਰ, ਇਹਦੇ ਇਸੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਹੋਣ ਜਾ ਰਿਹਾ ਹੈ ਪੰਜਾਬ ਸਰਕਾਰ ਦਾ, ਲੱਗਦਾ ਕਿ ਇਹਦੇ ਉੱਪਰ ਕੋਈ ਹੱਲ ਨਿਕਲੇਗਾ?
ਨਹੀਂ, ਦੇਖੋ, ਜਿਹੜਾ ਸੈਂਟਰ ਦਾ ਐਕਟ ਪਾਸ ਕੀਤਾ, ਵਿਧਾਨ ਸਭਾ ਕਿਵੇਂ ਉਹਨੂੰ ਕਰ ਸਕਦੀ ਹੈ? ਤੇ ਰੋਸ ਹੀ ਮੇਰਾ ਖਿਆਲ ਕਰਨਗੇ, ਹੁਣ ਪਤਾ ਕ- ਕਰਾਂਗੇ, ਜਾਵਾਂਗੇ। ਜੇ ਅਸੀਂ ਪ੍ਰੈਸ ਕਾਨਫਰੰਸ ਨਾਲ ਰੋਸ ਕਰਨ ਡੇ ਆ, ਉਹ ਕੋਈ ਰੈਜ਼ੋਲੂਸ਼ਨ ਪਾਸ ਕਰਕੇ ਵੀ ਤੁਸੀਂ ਧੱਕਾ ਕਰਨ ਡੇ ਹੋ। ਦੇਖੋ ਨਾ, ਹੈ ਧੱਕਾ, ਹਰ ਸਟੇਟ ਨਾਲ ਧੱਕਾ। ਤੁਸੀਂ ਸਟੇਟ ਦੇ ਜਿਵੇਂ ਕੋਈ ਛੱਡਣ ਨਹੀਂ ਡੇ ਵੀ ਸਟੇਟ ਆਪਣੀ ਮਰਜ਼ੀ ਨਾਲ ਕੀ ਕਰ ਸਕੇ। ਉਹਦੇ ਜਾ ਕੇ ਫਿਰ ਸੋਏ ਨਾ ਉੱਥੇ ਦਿੱਲੀ ਸਰਕਾਰ ਦੇ ਬੂਹੇ ਅੱਗੇ ਬੈਠੇ ਰਹੋ ਮੰਗਤਿਆਂ ਵਾਂਗੂ, ਆਹ ਦਿਓ ਜੀ, ਆਹ ਦਿਓ ਜੀ। ਜੇ ਪਹਿਲਾਂ ਸਰਕਾਰ ਦਿੰਦੀ ਸੀ, ਨੱਬੇ ਪਰਸੈਂਟ ਦਿੰਦੀ ਸੀ ਤੇ ਕੋਈ ਇਤਰਾਜ਼ ਨਹੀਂ ਸੀ, ਤੇ ਹੁਣ ਕੀ ਗੱਲ? ਫਿਰ ਇੱਥੇ ਪੰਚਾਇਤ ਚ ਪਾਸ ਹੁੰਦਾ ਸੀ, ਡੀਸੀ ਡਿਸਟ੍ਰਿਕਟ ਲੈਵਲ ਤੱਕ ਸਾਰੀਆਂ ਅਪਰੂਵ ਹੋ ਜਾਂਦੀਆਂ ਹਨ। ਹੁਣ ਕਹਿੰਦੇ ਦਿੱਲੀਓਂ ਸਕੀਮਾਂ ਬਣ ਕੇ ਆਉਣਗੀਆਂ। ਦਿੱਲੀ ਵਾਲੇ ਕੀ ਉਹਨਾਂ ਨੂੰ ਚਾਹੀਦਾ, ਕੀ ਨਹੀਂ ਚਾਹੀਦਾ, ਲੋਕਾਂ ਤੋਂ ਪੁੱਛਣਾ ਹੀ ਨਹੀਂ। ਲੋਕਾਂ ਦੀ ਪਾਰਟਿਸਪੇਸ਼ਨ ਤੇ ਖਤਮ ਹੋ ਗਈ। ਕਿਹੜੀ ਸਕੀਮ ਬਣਾਉਣੀ ਹੈ, ਉਹ ਦਿੱਲੀ ਵਾਲੇ ਫੈਸਲਾ ਕਰਨਗੇ। ਜਿਹੜੀ ਪਿੰਡ ਦੀ ਲੋੜ ਆ, ਉਹ ਦਿੱਲੀ ਵਾਲੇ ਫੈਸਲਾ ਕਰਨਗੇ। ਸੋ ਇਹ ਸਾਰਾ ਕੁਝ ਐਵੇਂ ਫਰਾਡ ਆ।
ਪਾਰਲੀਮੈਂਟ 'ਚ ਕੀ ਸਟੈਂਡ ਰਹੇਗਾ ਐਮਪੀਜ਼ ਦਾ ਕਾਂਗਰਸ ਦਾ?
ਕਾਂਗਰਸ ਦਾ ਸਟੈਂਡ ਇਹਦਾ ਵੀ ਇਹ ਗਲਤ ਹੋ ਰਿਹਾ। ਇੱਕ ਤੇ ਮਹਾਤਮਾ ਗਾਂਧੀ ਨਾਂ ਨੂੰ ਬਿਲਕੁਲ ਖਤਮ ਕਰਤਾ, ਰਾਮ ਜੀ ਦਾ ਨਾਮ ਯੂਜ਼ ਕਰਦਾ, ਧਰਮ ਹਰ ਥਾਂ ਲਈ ਆ ਰਹੇ ਨੇ ਤੇ ਲੋਕਾਂ ਤੋਂ, ਗਰੀਬਾਂ ਕੋਲ ਹੱਕ ਖੋਹਿਆ ਜਾ ਰਿਹਾ। ਇਹੋ ਲੜਾਈ ਅਸੀਂ ਪਿੰਡ ਪਿੰਡ ਲੜਾਂਗੇ, ਜਿਹੜੀ ਲੜਨੀ ਹੈ ਸਰਕਾਰ ਨੇ, ਕਾਂਗਰਸ ਪਾਰਟੀ ਨੇ।
ਲੱਗਦਾ ਨਹੀਂ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਹਮੇਸ਼ਾ ਜਿਹੜਾ ਧਰੋਹ ਜਿਹੜਾ ਆ, ਜੇ ਜੇ ਇਹ ਪਾਸ ਹੁੰਦਾ ਤੇ?
ਬਿਲਕੁਲ ਬਿਲਕੁਲ ਕਰ ਰਹੀ, ਧਰੋਹ ਕਰ ਰਹੀ ਹੈ। ਪੰਜਾਬ ਨਾਲ ਤੇ ਬਹੁਤਾ ਧੱਕਾ ਧਰੋਹ ਹੋ ਰਿਹਾ ਵਾ, ਪਰ ਇਹ ਤੇ ਉਹਨਾਂ ਸਾਰੇ ਸੂਬਿਆਂ ਲਈ ਕੀਤਾ, ਪਰ ਪੰਜਾਬ ਨਾਲ ਤੇ ਹਰ ਗੱਲ 'ਚ ਧੱਕਾ ਹੋ ਰਿਹਾ ਨਾ। ਜੇ ਪਾਣੀ ਦੀ ਗੱਲ ਹੈ ਤਾਂ ਵੀ ਧੱਕਾ ਹੋ ਰਿਹਾ, ਜੇ ਡੈਮਾਂ ਦੇ ਮੈਨੇਜਮੈਂਟ ਦੀ ਗੱਲ ਹੈ ਤਾਂ ਵੀ ਧੱਕਾ ਹੋ ਰਿਹਾ।
ਕਿਹਾ ਕਿ ਪੰਜਾਬ ਦੇ ਵਿੱਚ ਐਲਾਨ।